B N I Amritsar ਨੇ ਹੋਟਲ ਲੀ ਮੈਰੀਡੀਅਨ ਵਿਖੇ ਇੱਕ mega regional conclave executive directors Mister Anand Chawla ਅਤੇ ਅਖਿਲੇਸ਼ ਹੋਰਾ ਦੀ ਅਗਵਾਈ ਵਿੱਚ ਕੀਤਾ, ਜਿਸ ਵਿੱਚ ਅੰਮ੍ਰਿਤਸਰ ਦੇ ਨਾਲ-ਨਾਲ ਬਾਕੀ ਸ਼ਹਿਰਾਂ ਚੋਂ ਵੀ B N I ਦੇ ਸਮੂਹ ਮੈਂਬਰਸ ਨੇ ਹਿੱਸਾ ਲਿਆ। ਇਸ ਮੌਕੇ ਮੈਂਬਰਾਂ ਨੇ ਛੇ ਵੱਖ-ਵੱਖ ਬਿਜ਼ਨਸ ਰਾਊਂਡਸ ਕੀਤੇ। ਇਸ ਮੌਕੇ ਪੰਜਾਬ ਪ੍ਰਦੇਸ਼ ਵਪਾਰ ਮੰਡਲ ਦੇ ਪ੍ਰੈਜ਼ੀਡੈਂਟ ਪਿਆਰਾ ਲਾਲ ਸੇਠ, ਜਨਰਲ ਸੈਕਟਰੀ ਸਮੀਰ ਜੈਨ, ਅੰਮ੍ਰਿਤਸਰ ਯੂਨਿਟ ਦੇ ਪ੍ਰੈਜ਼ੀਡੈਂਟ ਸੁਰਿੰਦਰ ਦੁੱਗਲ ਵੀ ਮੌਜੂਦ ਸਨ।
ਅੱਜ ਅਸੀਂ ਹੋਟਲ ਲੀ ਮੈਰੀਡੀਅਨ ਦੇ ਵਿੱਚ B N I ਇੱਕ ਰੀਜਨਲ ਕੰਕਲੇਵ ਦੇ ਵਿੱਚ ਇਕੱਠੇ ਹੋਏ ਹਾਂ, ਜਿਹਦੇ ਵਿੱਚ ਅੰਮ੍ਰਿਤਸਰ ਦੇ ਡੇਢ ਸੌ ਤੋਂ ਵੱਧ ਬਿਜ਼ਨਸ ਓਨਰਸ, ਲੀਡਰਸ ਇੱਥੇ ਇਕੱਠੇ ਹੋ ਕੇ ਆਪਣੇ ਬਿਜ਼ਨਸ ਨੂੰ, ਇੱਕ ਦੂਜੇ ਦੇ ਬਿਜ਼ਨਸ ਨੂੰ ਪ੍ਰਮੋਟ ਕਰਨ ਵਾਸਤੇ ਆਏ ਨੇ। ਇਸ ਤੋਂ ਇਲਾਵਾ ਅੰਮ੍ਰਿਤਸਰ ਤੇ ਇਲਾਵਾ ਜਲੰਧਰ ਤੋਂ, ਲੁਧਿਆਣੇ ਤੋਂ, ਜੰਮੂ ਤੋਂ, ਬਠਿੰਡਾ ਤੋਂ ਵੀ ਬਿਜ਼ਨਸ ਲੀਡਰਸ, ਆਲਮੋਸਟ ਸੌ ਦੇ ਕੋਲ ਬਿਜ਼ਨਸ ਲੀਡਰ ਉਹ ਸ਼ਹਿਰਾਂ ਤੋਂ ਵੀ ਆਏ ਨੇ।
B N I Amritsar ਦੀ ਇੱਕ mega regional one to one conclave ਹੈ, ਜਿਸ 'ਚ ਵੱਖੋ ਵੱਖ ਸ਼ਹਿਰ ਤੋਂ ਵਪਾਰੀ ਤਬਕਾ ਆਇਆ ਹੈ, ਜਿਵੇਂ ਜੰਮੂ ਤੋਂ ਆਏ ਹੋਏ ਲੋਕੀ, ਲੁਧਿਆਣੇੋਂ ਆਏ ਨੇ, ਜਲੰਧਰੋਂ ਆਏ ਨੇ, ਨੋਇਡਾ ਤੋਂ ਆਏ ਨੇ, ਚੰਡੀਗੜ੍ਹੋਂ ਆਏ ਨੇ, ਬਠਿੰਡੇੋਂ ਆਏ ਨੇ। ਉਹਦੇ ਨਾਲ ਸਭ ਅੰਮ੍ਰਿਤਸਰ ਦੇ ਵਪਾਰੀ ਵੀ ਲੋਕਲ ਹੈਗੇ ਨੇ। ਇਹਨਾਂ ਦਾ ਸਭ ਦਾ ਇੱਕ ਨੈਟਵਰਕਿੰਗ ਕਨਕਲੇਵ ਹੈ, ਜਿੱਥੇ ਸਾਰੇ ਵਪਾਰੀ ਆਪਸ ਵਿੱਚ ਦੂਜੇ ਨੂੰ ਮਿਲਣਗੇ, ਆਪਣੇ ਆਪ ਨੂੰ ਇੱਕ ਦੂਜੇ ਨੂੰ ਇੰਟਰੋਡਿਊਸ ਕਰਨਗੇ, ਆਪਣੇ ਬਾਰੇ ਸਮਝਾਉਣਗੇ, ਉਹਨਾਂ ਦੇ ਬਾਰੇ ਸਮਝਣਗੇ।
ਇਹ B N I ਦੀ ਅੱਜ ਰੀਜਨ ਦੀ ਜਿਹੜੀ ਪੰਜਾਬ ਦੀ ਮੀਟਿੰਗ ਹੈ, ਉਹ ਹੋਈ ਹੈ, ਜਿਹਦੇ 'ਚ ਤਕਰੀਬਨ ਤਿੰਨ ਸੌ ਡੈਲੀਗੇਟਸ ਜਿਹੜੇ ਨੇ, ਉਹਨਾਂ ਨੇ ਜੁਆਇਨ ਕੀਤਾ ਔਰ ਜਿਹੜੇ ਜਿਹੜੇ ਵੀ ਆਲਰੇਡੀ ਇਹਨਾਂ 'ਚ ਮੈਂਬਰ ਬਣੇ ਨੇ, ਉਹਨਾਂ ਦੇ ਕਹਿਣੇ ਦੇ ਮੁਤਾਬਕ, ਜਿਹੜੇ ਮੈਂਬਰਸ ਨੇ ਉਹਨਾਂ ਦੇ ਕਹਿਣੇ ਦੇ ਮੁਤਾਬਕ ਉਹਨਾਂ ਦਾ ਕਾਫੀ ਕਾਫੀ ਤੋਂ ਵੱਧ ਜਿਹੜਾ ਕਾਰੋਬਾਰ ਆਪਸ 'ਚ ਇੱਕ ਦੂਜੇ ਦੇ ਨਾਲ ਟ੍ਰੇਡ ਵਧਾਉਣ ਦੇ ਨਾਲ ਇਹਨਾਂ ਦੇ ਇਹਨਾਂ ਦੇ ਮਾਧਿਅਮ ਦੇ ਨਾਲ ਉਹਨਾਂ ਦਾ ਕਾਰੋਬਾਰ ਕਾਫੀ ਵਧਿਆ।